ਦੋਖੇਸ ਗੱਲ ਦਾ ਅੱਜ ਅਸੀਂ ਮਾਤਾ ਗੁਜਰਕੌਰ ਦੇ ਜੀਵਨ ਤੋਂ ਕਿੱਡੀ ਕਿ ਸਿੱਖਿਆ ਲਈ ਹੈ ਉਹ ਮਾਤਾ ਗੁਜਰਕੌਰ ਠੰਡੇ ਬੁਰਜ ਦੇ ਵਿੱਚ ਬਹਿ ਕੇ ਆਪਣੇ ਪੋਤਿਆਂ ਨੂੰ ਬਾਣੀ ਦੀ ਗੱਲ ਦੱਸਦੀ ਹੈ ਅੱਜ ਅਸੀਂ ਕੰਬਲਾਂ 'ਚ ਬੈਠ ਕੇ ਨਿੱਗੀਆਂ ਰਜਾਈਆਂ 'ਚ ਬੈਠ ਕੇ ਅੱਜ ਦੀ ਦਾਦੀ ਆਪਦੇ ਪੋਤੇ ਪੋਤੀਆਂ ਨੂੰ 10 ਗੁਰੂਆਂ ਦੇ ਨਾਂ ਨਹੀਂ ਸਿਖਾ ਸਕੀ ਹਰਕਤ ਤਾਂ ਹੈ ਨਾ ਜੀ ਸਾਡੇ ਜੀਵਨ ਵਿੱਚ ਉਹ ਠੰਡੇ ਬੁਰਜ ਵਿੱਚ ਬਹਿ ਕੇ ਬਾਣੀ ਪੜ੍ਹਦੇ ਆ ਅਸੀਂ ਹੀਟਰ ਵਾਲੇ ਕਮਰਿਆਂ 'ਚ ਬਹਿ ਕੇ ਜਪਜੀਤ ਸਾਹਿਬ ਭਲਾਈ ਬੈਠੇ ਆ ਤੇ ਫਿਰ ਸਾਡੇ ਪੱਲੇ ਹੈ ਵੀ ਕੀ ਅਜੀ ਚੀਕਾਂ ਸਾਡੇ ਪੱਲੇ ਚ ਹੈ ਡਾਕਟਰਾਂ ਦੀਆਂ ਦਵਾਈਆਂ ਸਾਡੇ ਪੱਲੇ ਹੋਰ ਕੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿਹਾ ਨਾ ਜੈ ਤਨ ਬਾਣੀ ਵਿਸਰ ਜਾਏ ਜਿਉਂ ਪੱਕਾ ਰੋਗੀ ਬਿਲ ਲਾਏ ਤੇ ਲੋਕ ਬਿਲਕਦੇ ਵੀ ਐਂ ਫਿਰਦੇ ਆ ਜੀ ਤੁਸੀਂ ਵੇਖ ਲਓ ਕਿਮਾ ਕਰੇ ਆ ਜਿੰਮੇਵਾਰੀਆਂ ਸਾਡੇ ਦੁੱਖ ਇਸ ਗੱਲ ਦਾ ਜੀ ਅਸੀਂ ਕਈ ਵਾਰੀ ਨਾ ਉਲੰਭਾ ਦਿੰਨੇ ਆ ਵੀ ਸਾਡੇ ਜੀ ਨੌਜਵਾਨ ਸਿੱਖੀ ਤੋਂ ਦੂਰ ਹੋ ਗਏ ਆਏ ਹੋ ਗਿਆ ਬਹੁਤ ਹੋ ਗਿਆ ਤੇ ਪਹਿਲਾਂ ਆਪਾਂ ਆਪਣੇ ਮਨਾਂ 'ਚ ਝਾਤੀ ਮਾਰੋ ਅਸੀਂ ਨੌਜਵਾਨਾਂ ਨੂੰ ਘਰਾਂ 'ਚ ਦਿੱਤਾ ਕੀ ਐ ਅਸੀਂ ਨੌਜਵਾਨਾਂ ਨੂੰ ਸਿਖਾਇਆ ਕੀ ਐ ਅਸੀਂ ਉਹਨਾਂ ਨੂੰ ਦੇਖੋ ਪੇਰੈਂਟਸ ਆ ਨਾ ਜਿਹੜੇ ਮਾਪੇ ਆ ਉਹ ਪਹਿਲੇ ਟੀਚਰ ਐ ਬੱਚਿਆਂ ਦੇ ਕਿਹੜੀ ਮਾਂ ਆਪ ਕੋ ਆਪਣੇ ਮਨਾਂ 'ਚ ਝਾਤੀ ਮਾਰ ਕੇ ਵੇਖੋ ਕਿਹੜੇ ਪਿਓ ਨੇ ਆਪਦੇ ਪੁੱਤ ਨੂੰ ਬੋਕਲ ਵਿੱਚ ਬਿਠਾ ਕੇ ਦੱਸਿਆ ਵੀ ਲੈ ਪੁੱਤ ਮੈਂ ਤੈਨੂੰ 10 ਗੁਰੂਆਂ ਦੇ ਨਾਮ ਸਿਖਾਵਾਂ ਲੈ ਪੁੱਤ ਮੈਂ ਤੈਨੂੰ 4 ਸੱਜਾਦਿਆਂ ਦੇ ਨਾਮ ਸਿਖਾਵਾਂ ਲੈ ਪੁੱਤ ਮੈਂ ਤੈਨੂੰ ਪੰਜ ਪਿਆਰਾਂ ਦੇ ਨਾਂ ਸਿਖਾਵਾਂ ਲੈ ਪੁੱਤ ਮੈਂ ਤੈਨੂੰ ਜਪਜੀ ਸਾਹਿਬ ਸਿਖਾਵਾਂ ਸਿਖਾਇਆ ਕਿਸੇ ਪਿਓ ਨੇ ਸਿਖਾਇਆ ਕਿਸੇ ਮਾਂ ਨੇ ਨਾ ਅਸੀਂ ਅਸੀਂ ਕੀ ਕੀਤਾ ਅਸੀਂ ਨੌਜਵਾਨਾਂ ਨੂੰ ਤਾਂ ਕਹਦੇ ਨੇ ਸਿੱਖੀ ਤੋਂ ਦੂਰ ਹੋ ਗਏ ਅਸੀਂ ਆਪ ਸਿੱਖੀ ਦੇ ਕਿੰਨਾ ਨੇੜੇ ਆ ਜੀ ਕੀ ਦੱਸਿਆ ਸੀ ਅੱਜ ਤੱਕ ਨੌਜਵਾਨਾਂ ਨੂੰ ਦੋ ਕਿ ਫਖਰ ਮਾਂ ਦੱਸੇ ਕਿਵੇਂ ਜੀ ਮਾਂ ਨੂੰ ਤਾਂ ਆਪ ਨਹੀਂ ਪਤਾ ਦੱਸ ਗੁਰੂਆਂ ਦੇ ਨੋਂ ਤੁਸੀਂ ਕਿੰਨੀਆਂ ਮਾਵਾਂ ਭੈਣਾਂ ਬੈਠੀਆਂ ਹੋ ਰੱਬ ਨੂੰ ਜਾਣ ਦੇਣੀ ਆਪੋ ਆਪਣੇ ਮਨਾਂ 'ਚ છાਤੀ ਮਾਰ ਕੇ ਵੇਖ ਲਓ ਤੁਹਾਡੇ ਚ ਕਿੰਨੀਆਂ ਭੈਣਾਂ 50 ਸਾਲ ਦੀਆਂ ਕਿੰਨੀਆਂ 60 ਸਾਲ ਦੀਆਂ ਕਿੰਨੀਆਂ 30 ਸਾਲ ਦੀਆਂ ਕਿੰਨੀਆਂ 20 ਸਾਲ ਦੀਆਂ ਆਪੋ ਆਪਣੇ ਮਨਾਂ 'ਚ છાਤੀ ਮਾਰ ਕੇ ਵੇਖੋ ਤੁਹਾਡੇ ਚ ਕਿੰਨੀਆਂ ਨੂੰ 10 ਗੁਰੂਆਂ ਦੇ ਨੋਂ ਜ਼ਿਆਦਾ ਹੈ ਤੁਹਾਡੇ ਚ ਕਿੰਨੀਆਂ ਨੂੰ ਚਾਰ ਸਹਿਬ ਜਦਾਂ ਦੇ ਨੋਂ ਜ਼ਿਆਦਾ ਹੈ ਤੁਹਾਡੇ ਚ ਕਿੰਨੀਆਂ ਨੂੰ ਪੰਜ ਪਿਆਰਿਆਂ ਦੇ ਨੋਂ ਜ਼ਿਆਦਾ ਹੈ ਭੁੱਲੇ ਹੀ ਬੈਠੇ ਆਂ ਜੀ ਅਸੀਂ ਜ਼ਿਆਦਾ ਸਾਨੂੰ ਕਿਤੇ ਨਾ ਤੇ ਦੂਜਾ ਪੱਖ ਪੂਰੇ ਹਫ਼ਤੇ ਦੇ ਟੀਵੀ ਸੀਰੀਲਾਂ ਦਾ ਨਾਮ ਉਹ ਸਾਰਿਆਂ ਨੂੰ ਜਾ ਦੋ ਮੰਗਲਵਾਰ ਨੂੰ ਕਿਹੜਾ ਆਉਣਾ ਹੈ ਬੁੱਧਵਾਰ ਨੂੰ ਕਿਹੜਾ ਆਉਣਾ ਹੈ ਫਲਾਣਾ ਕਿਹੜਾ ਆਉਣਾ ਹਕੀਕਤ ਆ ਜੀ ਸਾਡਾ ਇੰਟਰਸਟ ਕਿਹੜੇ ਪਾਸੇ ਆ ਅਸੀਂ ਕੀ ਸਿਖਾਵਾਂਗੇ ਬੱਚਿਆਂ ਨੂੰ ਜੀ ਕਿ ਕਿਧਰ ਖਿਮਾ ਕਰਿਓ ਇਹ ਹਾਲ ਹੈ ਜੀ ਸਾਡਾ ਕਈ ਬਜ਼ੁਰਗ ਬੜੇ ਚਾਹ ਨਾਲ ਦੱਸਣਗੇ ਮੈਨੂੰ 50 ਸਾਲ ਹੋ ਗਏ ਜੀ ਗੁਰਦੁਆਰੇ ਆਉਂਦੇ ਨੂੰ ਚੰਗੀ ਗੱਲ ਆ ਬਾਪੂ ਇਹਦਾ ਮਤਲਬ ਤੇਰਾ ਪਿਆਰ ਹੈ ਗੁਰੂ ਨਾਨਕ ਤਾਈਆਂ ਆਉਣਾ ਤੂੰ ਚੰਗੀ ਗੱਲ ਆਉਣਾ ਚਾਹੀਦਾ हां भाई 네ਰਾ ਮੀ ਹੋਵੇ ਨੇਰੀ ਹੋਵੇ ਅਸੀਂ ਤਾਂ ਜੇ ਰਿਸ਼ਤੇਦਾਰੀ ਚ ਵੀ ਗਏ ਹੋਈਏ ਨਾ ਰਿਸ਼ਤੇਦਾਰਾਂ ਨੂੰ ਵੀ ਕਹਿ ਦਿੰਦੇ ਆਂ ਵੀ ਭਾਈ ਅਸੀਂ ਚਾਹ ਤਾਂ ਘਰੇ ਆ ਕੇ ਫੇਰ ਪੀਵਾਂਗੇ ਪਹਿਲਾਂ ਗੁਰਦੁਆਰਾ ਦਾਸ ਮੈਂ ਤਾਂ ਤੜਕੇ ਉੱਠ ਕੇ ਮੱਥਾ ਟੇਕ ਕੇ ਆਉਂ ਚੰਗੀ ਗੱਲ ਹੈ ਬਾਪੂ ਤੇਰਾ ਗੁਰੂ ਨੂੰ ਪਿਆਰ ਹੈ ਗੁਰੂ ਨੂੰ ਪਿਆਰ ਕਰਦਾ ਤਾਂ ਹੀ ਗੁਰਦੁਆਰੇ ਆਉਣਾ ਪਰ ਤੈਨੂੰ 50 ਸਾਲ ਹੋ ਗਏ ਗੁਰਦੁਆਰੇ ਆਉਂਦੇ ਨੂੰ ਮਾਂ ਮੇਰੀਏ 50 ਸਾਲ ਹੋ ਗਏ ਬਾਪੂ ਤੈਨੂੰ ਗੁਰਦੁਆਰੇ ਆਉਂਦੇ ਨੂੰ ਹੁਣ 50 ਸਾਲ ਜਿਹੜਾ ਗੁਰਦੁਆਰੇ ਆ ਰਿਹਾ 30 ਸਾਲ ਤੋਂ ਗੁਰਦੁਆਰੇ ਆ ਰਿਹਾ ਮੇਰਾ ਬਾਪੂ ਮੇਰੀ ਬੇਬੇ ਉਹਨੂੰ ਪੁੱਛ ਕੇ ਓਵਰ ਨੀਮੀ ਜੀ ਬਾਕੇ ਹੱਸਣ ਲੱਗ ਜਾਂਦਾ ਕਹਿੰਦਾ 10 ਗੁਰੂਆਂ ਦੇ ਨਾਮ ਦਾ ਯਾਦ ਨਹੀਂ ਵੀ ਫਿਰ ਗੁਰਦੁਆਰੇ ਕੱਲੇ ਪਤਾਸੇ ਲੈਣੀ ਆਉਣਾ ਤੂੰ ਇਹਦਾ ਘਰੇ ਲਿਆ ਕੇ ਰੱਖ ਲਾ ਦੁਕਾਨ ਤੋਂ 5 ਕਿਲੋ ਤੜਕੇ ਉੱਠ ਕੇ ਖਾ ਲਿਆ ਕਰ ਜਾਂ ਨਾ ਵੀ ਲੈਣ ਅੱਜ ਤੇਰੀ ਪ੍ਰਾਪਤੀ ਕੀ ਆ 30 ਸਾਲਾਂ ਚ ਤੈਨੂੰ 10 ਗੁਰੂਆਂ ਦੇ ਨਾਮ ਨਹੀਂ ਸਿੱਖਿਆ ਇੱਥੇ ਆ ਕੇ ਚਾਹੇ ਗ੍ਰੰਥੀ ਤੇ ਰੋ ਮਾਰ ਕੇ ਮੁੜ ਜਾਂਦੇ ਆ ਉਹ ਬਾਬੇ ਰਮਾਲਾ ਪੁੱਠਾ ਹੋਇਆ ਵੀ ਤੂੰ ਸਿੱਧਾ ਕਰ ਦੇ ਤੇਰੇ ਕੀ ਹੱਥ ਨਹੀਂ ਹੈਗੇ ਆ ਐਂ ਕਰਨ ਵਾਲਾ ਆ ਲਾਈਟ ਲੱਗੀ ਜਾਂਦੀ ਐ ਆ ਬੱਲਮ ਜਗੀਆਂ ਵੀ ਤੁਸੀਂ ਬੁਝਾ ਦਿਓ ਦੱਸੇ ਗ੍ਰੰਥੀ ਬੱਲਮ ਬੁਝਾਉਣ ਖਾਤਰ ਰੱਖਿਆ ਹੋਇਆ ਆ ਇਹਜਾ ਕੰਮ ਇਹ ਹਾਲ ਆ ਜੀ ਸਾਡੇ ਲੋਕਾਂ ਦਾ ਖਿਮਾ ਕਰੋ ਮੈਨੂੰ ਇਹ ਐਂ ਜੇ ਝਾਕ ਨਹੀਂ ਹੁੰਦੀ ਵੀ ਕੋਈ ਮੈਥੋਂ ਮਿੱਠੀਆਂ ਮੂਠੀਆਂ ਇਹਦਾ ਸੁਨਾਈਆਂ ਨਹੀਂ ਆਪਣਾ ਬਾਬਾ ਵਾਲਾ ਕੰਮ ਤਾਂ ਹੈ ਨਹੀਂ ਆਪਾਂ ਤਾਂ ਸਿੱਧੀ ਹੱਡ ਦੇ ਮਾਰ ਕੇ ਜਾਣੀ ਤੇ ਦੂਜੀ ਵਾਰ ਆਪਾਂ ਨੂੰ ਸੱਦੇ ਨਾ ਸੱਦੇ ਆਪਾਂ ਤਾਂ ਫਤੇ ਬੁਲਾ ਕੇ ਜਾਣੇ ਨਾ ਪਹਿਲੀ ਵਾਰੀ ਵੀ ਐਸ ਵਾਰ ਬਹੁਤ ਹੋ ਗਿਆ ਅਗਲੀ ਵਾਰ ਫੇਰ ਦੇਖਾਂਗੇ ਆਹ ਹਾਲ ਆ ਜੀ ਸਾਡਾ ਅਸੀਂ ਸਿੱਖਿਆ ਕੀ ਹੈ ਸਾਨੂੰ ਪ੍ਰਾਪਤੀ ਕੀ ਹੈ ਅਸੀਂ ਉਹ ਮੁੰਡੇ ਐ ਹੋਗੇ ਵੀ ਮੁੰਡੇ ਦਾ ਸੁਧਰ ਜਾਣਗੇ ਚਲ ਮੁੰਡੇ ਦਾ ਹੁਣ ਇਹਨੂੰ ਤਾਂ ਪਿਆਰ ਨਾਲ ਸਮਝਾ ਲਾਂਗੇ ਵੀ ਦੱਸ ਦਾਂਗੇ ਵੀ ਨਹੀਂ ਨੌਜਵਾਨ ਵੀਰੋ ਐ ਨਹੀਂ ਆਏ ਹੁੰਦਾ ਵੀ ਜਲੇ ਹੁਣ ਜਿਹੜਾ ਚਿੱਟੀ ਦਾੜੀ ਵਾਲੇ ਨੂੰ ਵੀ ਅਕਲ ਨਹੀਂ ਆਈ ਉਹ ਵੀ ਆਥਨੇ ਕਹਿੰਦਾ ਪੁੱਤ ਨੂੰ ਉਹ ਐ ਨਹੀਂ ਕਹਿੰਦਾ ਵੀ ਰਹਿ ਰਸਦਾ ਪਾਠ ਦਾ ਟਾਈਮ ਹੋ ਗਿਆ ਕਹਿੰਦਾ ਨਾ ਪੈਗ ਲਾਉਣ ਦਾ ਟਾਈਮ ਹੋ ਗਿਆ ਲੈ ਉਹਨੂੰ ਅਕਲ ਹੈ ਕੋਈ ਉਹਨੂੰ ਮਤ ਤਾਂ ਹੁਣ ਉਹਨੂੰ ਕੀ ਕਰਾਂਗੇ ਉਹਨੂੰ ਕਿਵੇਂ ਸਮਝਾਵਾਂਗੇ ਜੀ ਦੱਸੋ ਫਿਰ ਆ ਆ ਵਿਗੜਿਆ ਕੌਣ ਆ ਜੀ ਆ ਅਸੀਂ ਵਿਗੜ ਆਪਦੀ ਗੱਲ ਸੁਣਨ ਨੂੰ ਤਿਆਰ ਨਹੀਂ ਮੁੰਡੇ ਵਿਗੜ ਗਏ ਵੀ ਜਿਹੜੇ ਬੁੜੇ ਵਿਗੜ ਗਏ ਉਹਨਾਂ ਦਾ ਕੀ ਕਰੀਏ ਉਹਦਾ ਸੁਧਰ ਮੁੰਡੇ ਦਾ ਸੁਧਰ ਜਾਣਗੇ ਉਹਨਾਂ ਦਾ ਸਮਝਾ ਲਾਂਗੇ ਪਿਆਰ ਨਾਲ ਵੀ ਤੁਸੀਂ ਵਿਗੜੇ ਬੈਠੇ ਤੁਸੀਂ ਆਪਣੇ ਆਪ ਨੂੰ ਸੁਧਰਨ ਨੂੰ ਤਿਆਰ ਨਹੀਂ ਅਸੀਂ ਆਪ ਦਾ ਸਿਸਟਮ ਕਦੋਂ ਸੁਧਾਰਾਂਗੇ ਜੀ ਮਾਤਾ ਗੁਜਰਕਾਰ ਵਾਲੀ ਜ਼ਿੰਮੇਵਾਰੀ ਸਾਨੂੰ ਘਰਾਂ ਚ ਨਿਭਾਉਣੀ ਪਊਗੀ ਦੁੱਖ ਆ ਜੀ ਸਾਨੂੰ ਅੱਜ ਅਸੀਂ ਆ ਉਹਦੇ ਬੱਚਿਆਂ ਨੂੰ ਸਿਖਾਇਆ ਕੀ ਹੈ ਸਾਡੇ ਬੱਚਿਆਂ ਨੂੰ ਆਉਂਦਾ ਕੀ ਹੈ ਮਾਂ ਦੱਸੇ ਤਾਂ ਜੇ ਮਾਂ ਨੂੰ ਆਉਂਦਾ ਹੋਵੇ ਦਾਦਾ ਦੱਸੇ ਤਾਂ ਜੇ ਦਾਦੇ ਨੂੰ ਆਉਂਦਾ ਹੋਵੇ ਪਿਓ ਦੱਸੇ ਤਾਂ ਜੇ ਪਿਓ ਨੂੰ ਆਉਂਦਾ ਹੋਵੇ ਕੀ ਸਿਖਾਇਆ ਜੀ ਅਸੀਂ ਬੱਚਿਆਂ ਨੂੰ ਖਿਮਾ ਕਰੋ ਦੁੱਖ ਇਸ ਗੱਲ ਦਾ ਇੱਕ ਬੇਨਤੀ ਕਰਾਂ ਅੱਜ ਨਾਲ ਸਾਡੇ ਬੱਚਿਆਂ ਨੂੰ ਜਿਥੇ ਆਪ ਧਰਮ ਨੂੰ ਤੋੜ ਲਿਆ ਅੱਜ ਕੱਲ ਸਕੂਲਾਂ ਵਿੱਚ ਵੀ ਜ਼ਹਿਰ ਦਿੱਤਾ ਜਾ ਰਿਹਾ ਸਾਡੇ ਬੱਚਿਆਂ ਨੂੰ ਕੋਈ ਬਿਰਲਾ ਸਕੂਲ ਹੋਊਗਾ ਜਿਹੜੀ ਕੋਈ ਚੱਜ ਦੀ ਗੱਲ ਕਰਦਾ ਹੋਊ ਨਹੀਂ ਖਿਮਾ ਕਰੋ ਸਕੂਲਾਂ ਰਾਹੀਂ ਵੀ ਅੱਜ ਸਾਡੇ ਬੱਚਿਆਂ ਨੂੰ ਜ਼ਹਿਰ ਦਿੱਤਾ ਜਾ ਰਿਹਾ ਦੁੱਖ ਹੁੰਦਾ ਕੋਈ ਮਾਂ ਬੜੇ ਚਾਹ ਨਾਲ ਦੱਸਦੀ ਹੈ ਉਹਦੀ ਧੀ 5 ਸਾਲਾਂ ਦੀ ਹੈ 5 ਸਾਲਾਂ ਦੀ ਧੀ ਘਰੇ ਆ ਸਾਡੇ ਵਿਹੜੇ 'ਚ ਤੇ ਮਾਂ ਬੜੇ ਚਾਹ ਨਾਲ ਦੱਸਦੀ ਹੈ ਗਵੰਢਣ ਨੂੰ ਮਾਂ ਬੜੇ ਚਾਹ ਨਾਲ ਦੱਸਦੀ ਹੈ ਰਿਸ਼ਤੇਦਾਰਾਂ ਨੂੰ ਲੈ ਮੇਰੀ ਧੀ 5 ਸਾਲਾਂ ਦੀ ਹੈ ਇਨੂੰ ਹਲੇ 2 ਸਾਲ ਹੋਏ ਆ ਸਕੂਲ ਜਾਣ ਲੱਗੀ ਨੂੰ ਇਹ ਫਲਾਨੇ ਸਕੂਲ ਚ ਪੜ੍ਹਦੀ ਐ 3 ਸਾਲਾਂ ਦੀ ਸਕੂਲ ਚ ਲਾਈ ਸੀ ਤੇ 5 ਸਾਲਾਂ ਦੀ ਹੋਈ ਐ 2 ਸਾਲ ਹੋਏ ਆ ਸਕੂਲ ਚ ਜਾਂਦੀ ਨੂੰ ਸੁਣਿਓ ਧਿਆਨ ਨਾਲ ਹਾਲ ਸਾਡਾ ਕੀ ਐ ਇਹ 2 ਸਾਲ ਹੋਏ ਇਹਨੂੰ ਸਕੂਲ ਜਾਂਦੀ ਨੂੰ ਇਹ ਤਾਂ ਬੜਾ ਸੋਹਣਾ ਡਾਂਸ ਕਰਨੀ ਸਿੱਖ ਗਈ ਮਾਂ ਕਹਿੰਦੀ ਐ ਜੀ ਮਾਂ ਕਹਿੰਦੀ ਗਵੰਡਣਾ ਨੂੰ ਦੱਸਦੀ ਐ ਆਪਦੇ ਰਿਸ਼ਤੇਦਾਰਾਂ ਨੂੰ ਦੱਸਦੀ ਐ ਵੀ ਆਹ ਮੇਰੀ ਧੀ 5 ਸਾਲਾਂ ਦੀ ਐ ਬਹੁਤ ਸੋਹਣਾ ਡਾਂਸ ਕਰਨ ਲੱਗੀ ਵੀ ਮੈਂ ਤਾਂ ਸਿੱਧੀ ਜੀ ਗੱਲ ਕਹਿਣਾ ਉਹ ਮੇਰੀ ਮਾਂ ਹੈ ਮੇਰੀ ਭੈਣ ਤੇਰੀ ਵੱਡੀ ਜਾਵੇ ਜੀਬ ਜੜੀ ਜੀਵਨਾਂ ਦੁਆ ਗੱਲ ਕਹੀ ਹੈ ਵੀ ਲਾਹਣ ਤਾਂ ਸਾਡੇ ਤੇ ਗੱਲ ਇਹਦੇ ਅਰਥ ਦੇਖੋ ਕੀ ਬਣਦੇ ਐ ਸਾਡੀ 5 ਸਾਲ ਦੀ ਧੀ ਸਕੂਲ ਵਾਲੇ ਨੇ ਨੱਚਣ ਲਾਤੀ ਸਤਿਗੁਰੂ ਨੇ ਮੈਨੂੰ ਧੀ ਦੀ ਦਾਤ ਦਿੱਤੀ ਐ 4 ਸਾਲ ਦੀ ਧੀ ਐ ਮਟਿਆਰ ਭੈਣ ਆ ਮੇਰੇ ਘਰੇ ਮੈਂ ਕਿਸੇ ਡੇਰੇ ਦਾ ਸਾਥ ਨਹੀਂ ਕਬੀਲਦਾਰ ਬੰਦਾ ਮੈਂ ਇੱਕ ਦਰਦ ਚ ਬੇਨਤੀ ਕਰ ਰਿਹਾ ਹਾਲ ਵੇਖੋ ਸਾਡਾ ਕੀ ਹੋ ਗਿਆ ਸਾਡੀਆਂ 5 5 ਸਾਲ ਦੀਆਂ ਧੀਆਂ ਨੱਚਣ ਲਾਦੀਆਂ ਕੀ ਕੋਈ ਮਾਂ ਚਾਹੁੰਦੀ ਐ ਵੀ ਉਹਦੀ ਧੀ ਵੱਡੀ ਹੋ ਕੇ ਆਰਕੈਸਟਰਾ ਬਣੇ ਕੀ ਕੋਈ ਬਾਪ ਚਾਹੁੰਦਾ ਵੀ ਮੇਰੀ ਧੀ ਵੱਡੀ ਹੋ ਕੇ ਨਚਾਰ ਬਣੇ? ਕੀ ਕੋਈ ਭਰਾ ਚਾਹੁੰਦਾ ਵੀ ਸਾਡੀ ਧੀ ਵੱਡੀ ਹੋ ਕੇ ਸਟੇਜਾਂ ਤੇ ਨੱਚੇ? ਆ ਸਿਖਾਉਣ ਭੇਜਿਆ ਸੀ ਸਕੂਲਾਂ 'ਚ। ਅਸੀਂ ਆਉਦੇ ਬੱਚੇ ਨਚਾਰ ਬਣਾਵਾਂਗੇ। ਕੱਲ ਨੂੰ ਸਾਡੀਆਂ ਧੀਆਂ ਵੱਡੀਆਂ ਹੋ ਕੇ ਡਾਂਸ ਕਰਿਆ ਕਰਨੀਆਂ ਲੋਕਾਂ ਸਾਹਮਣੇ। ਤੇ ਸਾਡੀਆਂ ਧੀਆਂ ਸਾਡੀ ਪੱਗ ਨੂੰ ਉੱਚਾ ਕਰਨਗੀਆਂ ਸਾਡੇ ਮਾਪਿਆਂ ਨੂੰ। ਤੁਹਾਡੇ ਤੋਂ ਜਿਹੜੀਆਂ ਧੀਆਂ ਨੇ ਦੁੱਧ ਚੁੰਗਿਆ ਤੁਹਾਡੇ ਦੁੱਧ ਨੂੰ ਲਾਜ ਨਾ ਲਾ ਦੇਣ ਉਹ। ਸੋਚ ਕੇ ਵੇਖੋ ਇਹ ਗੱਲਾਂ ਦੇ ਅਰਥ ਕਿੱਧਰ ਜਾਂਦੇ ਆ? ਕੀ ਜ਼ਹਿਰ ਦਿੱਤਾ ਜਾ ਰਿਹਾ ਸਕੂਲਾਂ ਸਾਡੇ ਬੱਚਿਆਂ ਨੂੰ? ਬਤਾਏਗੀ ਪਾਰਟੀਆਂ ਦੇ ਨਾਂ ਤੇ ਫਿਰ ਬਲ ਪਾਰਟੀਆਂ ਦੇ ਨਾਂ ਤੇ ਸਕੂਲਾਂ ਵਿੱਚ ਡੀਜੇ ਚੱਲਦੇ ਆ ਸਾਡੀਆਂ ਟੀਨੇਜਰ ਬੱਚੀਆਂ 16 16 17 17 ਸਾਲਾਂ ਦੀਆਂ ਸਾਡੀਆਂ ਭੈਣਾਂ ਸਾਡੀਆਂ ਭਤੀਜੀਆਂ ਸਾਡੀਆਂ ਦੋਤੀਆਂ ਕੋ-ਐਜੂਕੇਸ਼ਨ ਵਾਲੇ ਸਕੂਲਾਂ ਵਿੱਚ ਉੱਥੇ 500 700 ਮੁੰਡੇ ਦੇ ਸਾਹਮਣੇ ਨੱਚ ਕੇ ਮੁੜਿਆਉਂਦੀਆਂ ਸਾਨੂੰ ਉੱਪਰ ਘਰੇ ਬੈਠੇ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੈ ਕਿੱਧਰ ਗਈਆਂ ਜੀ ਸਾਡੀਆਂ ਅਣਕਾ ਸਕੂਲਾਂ 'ਚ ਸਾਡੀਆਂ ਮਟਿਆਰ ਭੈਣਾਂ ਮਾਟਰਾਂ ਸਾਹਮਣੇ ਨੱਚੀਆਂ ਜਾਂਦੀਆਂ ਅਸਾਨੂੰ ਪਤਾ ਹੀ ਨਹੀਂ ਸਾਡੇ ਸਕੂਲਾਂ 'ਚ ਕੀ ਹੋ ਜਾਂਦਾ ਕਦੇ ਪੁੱਛਿਆ ਸਾਡੀ ਧੀ ਘਰੋਂ ਤਿਆਰ ਹੋ ਕੇ ਗਈ ਉਹ ਵੀ ਬਾਹ ਫੜ ਕੇ ਪੁੱਛਿਆ ਵੀ ਪੁੱਤ ਕਿੱਥੇ ਚੱਲੀ ਆਂ ਧੀਨੇ ਕਹਣਾ ਮੈਂ ਸਕੂਲ ਚੱਲੀ ਆਂ ਤੇ ਬਾਹ ਫੜ ਕੇ ਪੁੱਛੋ ਪੁੱਤ ਤਿਆਰ ਤਾਂ ਤੂੰ ਐ ਆਈ ਹੋਈ ਆ ਜਿਵੇਂ ਵਿਆਹ ਚੱਲੀ ਹੁੰਦੀ ਆ ਸਕੂਲ ਤੇ ਤੇਰੀ ਡਰੈਸ ਨਹੀਂ ਹੈਗੀ ਇਹ ਇਹ ਕਿਉਂ ਪਾਈ ਹੈ ਧੀਨੇ ਕਹਣਾ ਸਾਡੇ ਸਕੂਲ ਚ ਅੱਜ ਪਾਰਟੀ ਹੈ ਤੇ ਘੂਰ ਕੇ ਬਿਠਾਵਾ ਉਹਦੀ ਧੀ ਨੂੰ ਕਰੇ ਅੱਗ ਲੱਗੇ ਹੈ ਜੀ ਪਾਰਟੀ ਨੂੰ ਅੱਗ ਲੱਗੇ ਹੈ ਜੀ ਪੜ੍ਹਾਈ ਨੂੰ ਜਾ ਕੇ ਉਹਨਾਂ ਟੀਚਰਾਂ ਨਾਲ ਗੱਲ ਕਰੋ ਵੀ ਅਸੀਂ ਇੱਥੇ ਸਾਡੇ ਬੱਚਿਆਂ ਦੀ ਸ਼ਖਸੀਅਤ ਡਿਵੈਲਪ ਹੋਵੇ ਚੰਗੀ ਵਿਚਾਰ ਦਿਓ ਅਸੀਂ ਤਾਂ ਸਕੂਲਾਂ ਵਿੱਚ ਭੇਜਦੇ ਆਂ ਇਹ ਇਹ ਕਿਹੜੀ ਅੱਖ ਕਮਾਲ ਹੈ ਜੀ ਇਹ ਕੀ ਸਿਸਟਮ ਹੈ ਇਹ ਕਿਹੜਾ ਸੱਭਿਆਚਾਰ ਸਾਡੀਆਂ ਧੀਆਂ ਸਾਡੀਆਂ ਬੱਚੀਆਂ ਅਨਚਾਰ ਬਣਾ ਦਿਤੀਆਂ ਇਹ ਗੱਲਾਂ ਕੋਈ ਇਹ ਕਿੱਥੋਂ ਕਿੱਥੋਂ ਇਹ ਕਿਹੜਾ ਸੱਭਿਆਚਾਰ ਆ ਜੀ ਸਾਡਾ ਸੋਚ ਕੇ ਬੈਕੋ ਨਹੀਂ ਹੱਥਾਂ ਦੀਆਂ ਦਿੱਤੀਆਂ ਗੰਡਾਂ ਮੂੰਹਾਂ ਨਾਲ ਵੀ ਨਹੀਂ ਖੁੱਲਣੀਆਂ ਇਹ ਗੱਲਾਂ ਜੇਹਾ ਵੀ ਜੈਸਾ ਵੀ ਜੇ ਸੋਲੋ ਨੇ ਕਰਮਾਂ ਸੰਧੜਾ ਖੇਤ ਜਿਹੜਾ ਜਿ ਅਸੀਂ ਬੀਜ ਰਹੇ ਆ ਕੀ ਕਰਾਂਗੇ ਜੀ ਅਸੀਂ ਇੱਕੋ ਗੱਲ ਤੇ ਗੱਲ ਨੂੰ ਬੇੜਾ ਮੈਂ ਇਤਿਹਾਸ ਵਾਲਾ ਪੱਖ ਪੂਰਾ ਕਰਾਂ ਕੀ ਕਰਾਂਗੇ ਅਸੀਂ ਕੋਠੀਆਂ ਪਾ ਕੇ ਕੀ ਕਰਾਂਗੇ ਅਸੀਂ ਜ਼ਮੀਨਾਂ ਬਣਾ ਕੇ ਕੀ ਕਰਾਂਗੇ ਅਸੀਂ ਗੱਟੀਆਂ ਬਣਾ ਕੇ ਜਿੰਨਾ ਖਾਤਰ ਕੋਠੀਆਂ ਪਾ ਰਹੇ ਆ ਜਿੰਨਾ ਖਾਤਰ ਜ਼ਮੀਨਾਂ ਬਣਾ ਰਹੇ ਆ ਜਿੰਨਾ ਖਾਤਰ ਗੱਡੀਆਂ ਲੈ ਰਹੇ ਆ ਉਹ ਉਹ ਜਿੰਨੇ ਜਿਹੜੀ ਔਲਾਦ ਖਾਤਰ ਕੋਠੀਆਂ ਪਾ ਰਹੇ ਨਾ ਉਹ ਔਲਾਦ ਘਰਾਂ ਚੋਂ ਭੱਜਣ ਨੂੰ ਤਿਆਰ ਹੋਈ ਬੈਠੀ ਆ ਹਾਲ ਆ ਬਹੁਤੇ ਲੋਕਾਂ ਦਾ ਸਾਡਾ ਪ੍ਰਚਾਰ ਦਾ ਫੀਲਡ ਆ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ ਕਿਹੜੇ ਪਾਸੇ ਚਲੇ ਗਏ ਜੀ ਸਾਡਾ ਜਨੂਸ ਨਿਕਲਣ ਲੱਗਿਆ ਪਿਆ ਅਸੀਂ ਗੁਰੂ ਗਿਆਨ ਨੂੰ ਟੁੱਟ ਕੇ ਸਾਡੇ ਘਰਾਂ ਚੋਂ ਸਿੱਖੀ ਖਤਮ ਹੋ ਗਈ ਸਹਿਬਜ਼ਾਦਿਆਂ ਦੇ ਬਾਰਸ ਅੱਜ ਸਟੇਜਾਂ ਦੇ ਖੜਖੜ ਚੁਟਕੀਆਂ ਵਜਾਉਂਦੇ ਆ ਅਕ ਕਿ ਕਿਹੜੇ ਪਾਸੇ ਚਲੇਗੀ ਜੀ ਸਿਸਟਮ ਸਾਡੇ ਸਾਡੇ ਘਰਾਂ ਚੋਂ ਗਾਇਬ ਹੋਈ ਜੀ ਸਿੱਖੀ ਮਾਤਾ ਗੁਜਰ ਕੌਰ ਵਾਲਾ ਫਰਜ਼ ਨਿਭਾਉ ਉਹ ਨੂੰ ਕੋਈ ਹੈ ਮਾਂ ਤਿਆਰ ਕੋਈ ਹੈ ਭੈਣ ਤਿਆਰ ਤੇ ਜੇ ਨਾ ਅਸੀਂ ਇਹ ਫਰਜ਼ ਨਿਭਾਏ ਤੇ ਸਾਨੂੰ ਵੇਖਿਓ ਅੱਖਾਂ ਚ ਕੁਸ ਹੰਨ ਦੇ ਰੋਣਾ ਪੂ ਸਾਨੂੰ ਫਿਰ ਕਹਿੰਦੇ ਸਾਡੀ ਔਲਾਦ ਨੇ ਸਾਨੂੰ ਚੜ ਜੀ ਆ ਬੇਚਤੀ ਕਰਾਤੀ ਸਾਡੀ ਪੱਗ ਰੋਲ ਸੀ ਵੀ ਅਸੀਂ ਉਹਨਾਂ ਨੂੰ ਸਿਖਾਇਆ ਵੀ ਕੀ ਹੈ ਉਹਨਾਂ ਨੂੰ ਅਸੀਂ ਆਪਣਾ ਬਣਦਾ ਫਰਜ਼ ਤਾਂ ਨਿਭਾਈਏ ਨਾ ਬੱਚਿਆਂ ਲਈ ਟਾਈਮ ਕੱਢ ਗਏ ਅਸੀਂ ਆਪਦੀ ਧੀ ਨੂੰ ਦੱਸ ਗਏ ਵੀ ਮੇਰੀ ਧੀ ਪੜਾ ਪੜਨਾ ਮੁਬਾਰਕ ਹੈ ਤੇਰੀਆਂ ਫੀਸਾਂ ਅਸੀਂ ਭਰਾਂਗੇ ਪਰ ਧੀ ਨੂੰ ਦੱਸੋ ਧੀ ਮੇਰਗੇ ਜਦੋਂ ਤੂੰ ਘਰੋਂ ਜਾਂਦੀ ਆ ਨਾ ਕਾਲਜ ਨੂੰ ਸਕੂਲ ਨੂੰ ਜਾਂਦੀ ਆ ਤੂੰ ਕੱਲੀ ਨਹੀਂ ਜਾਂਦੀ ਤੇਰੇ ਨਾਲ ਤੇਰੇ ਦਾਦੇ ਦੀ ਤੇਰੇ ਪਿਓ ਦੀ ਪੱਗ ਵੀ ਜਾਂਦੀ ਹੈ ਇਹ ਦੱਸ ਗਏ ਆਪਾਂ ਆਪਣੀ ਧੀ ਨੂੰ ਵੀ ਤੇਰੀ ਧੀ ਤੂੰ ਕੱਲੀ ਨਹੀਂ ਜਾਂਦੀ ਤੇਰੇ ਨਾਲ ਤੇਰੀ ਮਾਂ ਦੀ ਮਮਤਾ ਵੀ ਹੈ ਤੇਰੇ ਨਾਲ ਤੇਰੇ ਭਰਾ ਦੀ ਅਣਖ ਵੀ ਹੈ ਤੇਰੀ ਇੱਕ ਛੋਟੀ ਜੀ ਗਲਤੀ ਨੇ ਪੂਰੇ ਪਰਿਵਾਰ ਨੂੰ ਲੋਥ ਬਣਾ ਕੇ ਰੱਖ ਦੇਣਾ ਧੀ ਮੇਰੀ ਅਸੀਂ ਬਾਹਰ ਨਿਕਲ ਜੋਗੇ ਨਹੀਂ ਰਹਿਣੇ ਇਹ ਗੱਲਾਂ ਸਾਨੂੰ ਆਪਣੀ ਧੀ ਨੂੰ ਸਿਖਾਉਣੀਆਂ ਪੈਣਗੀਆਂ ਇਹ ਗੱਲਾਂ ਸਾਨੂੰ ਆਪਣੀਆਂ ਪੋਤੀਆਂ ਦੋਤੀਆਂ ਨੂੰ ਦੱਸਣੀਆਂ ਪੈਣਗੀਆਂ ਵੀ ਇੱਜ਼ਤ ਦਾ ਕੀ ਮੁੱਲ ਹੁੰਦਾ ਹੈ ਇਹ ਗੱਲਾਂ ਸਾਨੂੰ ਦੱਸਣੀਆਂ ਪੈਣਗੀਆਂ ਭੈਣਾ ਆਪਦੇ ਭਰਾਵਾਂ ਨੂੰ ਦੱਸਣ ਵੀ ਨੌਜਵਾਨ ਭਰਾ ਜਦੋਂ ਤੂੰ ਘਰ ਬੰਦਾ ਬਣ ਕੇ ਵਿਤਰੀ ਦੁਨੀਆ ਚ ਕਿਸੇ ਦੀ ਧੀ ਭੈਣ ਵੱਲ ਮਾੜੀ ਅੱਖ ਨਾਲ ਨਾ ਵੇਖੀ ਜੇ ਕਿਸੇ ਦੀ ਧੀ ਵੱਲ ਤੂੰ ਮਾੜੀ ਅੱਖ ਨਾਲ ਵੇਖੇਂਗਾ ਕਿਸੇ ਦੀ ਭੈਣ ਵੱਲ ਤੂੰ ਮਾੜੀ ਅੱਖ ਨਾਲ ਵੇਖੇਂਗਾ ਤੇ ਦੁਨੀਆ ਦੇ ਲੋਕ ਮੇਰੇ ਵੱਲ ਵੀ ਵੇਖਣਗੇ ਇਹ ਭੈਣਾ ਉਹਦੇ ਭਰਾਵਾਂ ਨੂੰ ਗੱਲਾਂ ਦੱਸਣ ਫੇਰ ਦਿਮਾਗ ਟਿਕਾਣੇ ਆਉ ਨਹੀਂ ਤਾਂ ਤੁਹਾਨੂੰ ਪਤਾ ਕੀ ਹਾਲ ਬਣਿਆ ਪਿਆ ਸਿਸਟਮ ਇਹ ਕਿਉਂ ਬਣ ਗਿਆ ਵੀ ਅਸੀਂ ਆਪਣੇ ਬੱਚਿਆਂ ਨੂੰ ਗਰਾਊਂਡ ਲੈਵਲ ਤੇ ਕੁਝ ਦਿੱਤਾ ਨਹੀਂ ਹੈ ਸਿੱਖਿਆ ਦੀ ਇਹ ਚੰਗੀ ਜਿਹੜੀ ਮਾਤਾ ਗੁਜਰ ਘਰ ਠੰਡੇ ਬੁਰਜ ਵਿੱਚ ਸਿੱਖਿਆ ਦੇ ਰਹੀ ਹੈ